ਆਪਾਂ ਬੋਲਣਾ ਹੈ ਮਾਂ ਦੇ ਦਰਜੇ ਵਿੱਚ।
ਵਾਹ।
ਜਿਹੜੇ ਮਾਂ ਦੇ ਦਰਜੇ ਨੇ, ਉਹ ਤਿੰਨ ਨੇ, ਪਰ ਉਹਨਾਂ ਦੇ ਵਿੱਚੋਂ ਜਿਹੜੀ ਜਨਮ ਦੇਣ ਵਾਲੀ ਮਾਂ ਹੈ, ਅਸਲੀ ਮਾਂ ਉਹ ਹੈ।
ਵਾਹ।
ਚਾਚੀ ਨੂੰ ਵੀ ਮਾਂ ਕਿਹਾ ਜਾਂਦਾ ਹੈ ਤੇ ਮਾਸੀ ਨੂੰ ਵੀ ਮਾਂ ਕਿਹਾ ਜਾਂਦਾ ਹੈ।
ਮਾਸੀ।
ਇੱਕ ਚਿੜੀ ਤੀ, ਚਿੜੀ, ਉਸ ਚਿੜੀ ਦੇ ਬੱਚੇ ਤੇ ਛੋਟੇ ਛੋਟੇ, ਉਹਦੇ ਨਾਲ ਦੀ ਉਹਦੀ ਦਰਾਣੀ ਸਮਝ ਲਓ, ਉਹਦੀ ਜਠਾਣੀ ਸਮਝ ਲਓ, ਉਹ ਦੋਏ ਭੈਣਾਂ ਭੈਣਾਂ ਬਣੀਆਂ ਹੋਈਆਂ ਸੀਆਂ। ਉਹ ਚਿੜੀ ਦੀ ਮੌਤ ਹੋ ਗਈ, ਜਿਹੜੀ ਅਸਲੀ ਮਾਂ ਤੀ, ਬੱਚਿਆਂ ਦੀ ਮਾਂ ਤੀ ਜਿਹੜੀ, ਉਹ ਬੱਚਿਆਂ ਦੀ ਮਾਂ ਤੀ ਚਿੜੀ, ਉਹਦੀ ਮੌਤ ਹੋ ਗਈ। ਉਹ ਮਰਨ ਤੋਂ ਕੁਛ ਚਿਰ ਪਹਿਲਾਂ ਕਹਿਣ ਲੱਗੀ ਚਿੜੇ ਨੂੰ ਵੀ, ਚਿੜਿਆ ਤੂੰ, ਮੈਨੂੰ ਤਾਂ ਐਂ ਲੱਗਦਾ ਵੀ ਮੈਂ ਹੁਣ ਚਲੀ ਜਾਵਾਂਗੀ ਜਹਾਨ ਤੋਂ।
ਵਾਹ।
ਵੀ ਤੂੰ ਇਸ ਬੱਚਿਆਂ ਦੀ ਪਾਲਣਾ ਕਰਨੀ ਹੈ। ਚਿੜਾ ਕਹਿਣ ਲੱਗਿਆ, ਚੰਗਾ ਜੀ ਭਾਗਮਾਨੇ, ਕੋਈ ਗੱਲ ਨਹੀਂ। ਉਹ ਫਿਰ ਗੱਲ ਚਿੜੇ ਤੇ ਨਹੀਂ, ਇਹ ਗੱਲ ਰਾਜੇ ਤੇ ਆ ਗਈ। ਇੱਕ ਰਾਣੀ ਸੀ ਬਹੁਤ ਵਧੀਆ। ਉਸ ਰਾਣੀ ਨੇ ਕੋਈ ਘਟਦੀ ਦਾ ਪਹਿਰਾ ਆ ਗਿਆ, ਕੋਈ ਦੁੱਖਾਂ ਨੇ ਘੇਰ ਲਈ, ਕੋਈ ਤਕਲੀਫ ਜ਼ਿਆਦਾ ਹੋ ਗਈ, ਉਹ ਰਾਣੀ ਦੀ ਵੀ ਮੌਤ ਹੋਣ ਦੀ ਤਿਆਰੀ ਹੋ ਗਈ। ਉਹ ਰਾਜੇ ਨੂੰ ਕਹਿਣ ਲੱਗੀ, ਕਹਿੰਦੀ, ਰਾਜਾ ਸਾਹਿਬ, ਮੈਂ ਹੁਣ ਚਲੇ ਜਾਣਾ ਦੁਨੀਆ ਤੋਂ, ਤੇ ਤੂੰ ਇਸ ਬੱਚੇ ਨੂੰ ਪਾਲੇਂ, ਵੀ ਤੂੰ ਵਿਆਹ ਨਾ ਦੂਜਾ ਕਰਾਈਂ। ਕਹਿਣ ਲੱਗਿਆ, ਕਹਿੰਦਾ, ਚੰਗਾ ਰਾਣੀ ਸਾਹਿਬ, ਜਿਵੇਂ ਤੂੰ ਕਹਿੰਦੀ ਹੈ ਠੀਕ ਹੈ। ਤੇ ਕੁਛ ਦਿਨਾਂ ਬਾਅਦ ਉਸ ਰਾਣੀ ਦੀ ਮੌਤ ਹੋ ਗਈ। ਉਸ ਰਾਣੀ ਨੇ ਕਹੇ ਤੇ ਗੱਲਾਂ ਕੁਛ ਦਿਨ ਰਾਜੇ ਨੇ ਮੰਨੀਆਂ। ਵਜ਼ੀਰ ਤੇ ਜਿਹੜੇ ਵੱਡੇ ਵੱਡੇ ਕਹਿਣ ਲੱਗੇ, ਰਾਜਾ ਸਾਹਿਬ, ਤੇਰੀ ਉਮਰ ਹੈ ਜਿਹੜੀ ਹਾਲੇ ਬਹੁਤ ਹੈ, ਤੂੰ ਇੰਨੀ ਉਮਰ ਕਿਵੇਂ ਲੰਘਾਵੇਂਗਾ? ਕਹਿਣ ਲੱਗਿਆ ਵੀ ਫੇਰ ਕੀ ਹੋ ਸਕਦਾ ਹੈ? ਕਹਿਣ ਲੱਗੇ ਵੀ ਤੁਸੀਂ ਸ਼ਾਦੀ ਕਰਾ ਲਓ। ਕਹਿੰਦਾ ਵੀ ਮੈਨੂੰ ਤਾਂ ਮੇਰੇ ਘਰ ਵਾਲੀ ਕਹਿ ਗਈ ਤੀ ਵੀ ਤੈਂ ਸ਼ਾਦੀ ਨਹੀਂ ਕਰਾਉਣੀ, ਬੱਚਿਆਂ ਦੀ ਦੇਖਭਾਲ ਕਰਨੀ ਹੈ। ਕਹਿੰਦਾ, ਨਹੀਂ ਜੀ, ਕਹਿੰਦਾ, ਬੱਚਿਆਂ ਦੀ ਦੇਖਭਾਲ ਤਾਂ ਹੋ ਹੀ ਜਾਊਗੀ। ਕਹਿੰਦਾ, ਚਲੋ। ਉਧਰੋਂ ਉਧਰ ਹੀ ਸੁਨੇਹੇ ਲੱਗ ਗਏ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੈ, ਕਿਸੇ ਦਾ ਵੀ ਬਿਜ਼ਨਸ ਵਧੀਆ ਹੋਵੇ, ਚੰਗੇ ਤੋਂ ਚੰਗਾ ਬਿਜ਼ਨਸ ਹੋਵੇ, ਪਰ ਉੱਥੇ ਅਗਲਾ ਧੀ ਭੈਣ ਦਾ ਰਿਸ਼ਤਾ ਕਰ ਦਿੰਦਾ ਵੀ ਸਾਡੀ ਧੀ ਭੈਣ ਆ ਜਿਹੜੀ, ਉਹ ਜ਼ਿੰਦਗੀ ਆ ਜਿਹੜੀ, ਉਹ ਐਸ਼ ਦੀ ਜੀ ਲੂਗੀ।
ਵਾਹ।
ਤੇ ਕੁਛ ਸਮਾਂ ਹੋਇਆ, ਰਾਜੇ ਦੀ ਸ਼ਾਦੀ ਹੋ ਗਈ। ਜਿਸ ਟਾਈਮ ਰਾਜੇ ਦੀ ਸ਼ਾਦੀ ਹੋਈ ਹੋਈ, ਕੋਈ ਸਮਾਂ ਲੰਘਿਆ, ਉਸ ਪੂਰਨ ਸੀ ਜਿਹੜਾ, ਉਹ ਖੇਡਦਾ ਖੇਡਦਾ ਤੇ ਮਤਲਬ ਕੁਛ ਟਾਈਮ ਉਹਦੇ ਮਹਿਲਾਂ 'ਚ ਚਲਿਆ ਗਿਆ। ਉਹ ਕਹਿਣ ਲੱਗਿਆ, ਕਹਿੰਦਾ ਬੌਲ ਲਿਆਤੀ, ਜਿਵੇਂ ਅੱਜ ਕੱਲ੍ਹ ਬੱਚੇ ਬੌਲ ਨਾਲ ਖੇਡਦੇ ਨੇ ਜਾਂ ਕਿਟਕਦੇ ਖੇਡਦੇ ਨੇ, ਉਹ ਬੌਲ ਕਿਤੇ ਉਹ ਸੁੰਦਰਾਂ ਦੇ ਮਹਿਲਾਂ 'ਚ ਚਲੀ ਗਈ। ਸੋ ਅੱਜ ਸਮਾਂ ਘੱਟ ਹੈ, ਇੰਨਾ ਕੁ ਸਮਾਂ ਥੋੜ੍ਹਾ ਜਿਹਾ ਫੇਰ ਕੱਲ੍ਹ ਨੂੰ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰੀਰ ਦੇ ਰੋਗ ਹੋਰ ਹਨ, ਮਨ ਦੇ ਰੋਗ ਹੋਰ ਹਨ। ਮਨ ਤੂੰ ਜੋਤ ਸਰੂਪ ਹੈ, ਸੋ ਜੋਤ ਨੇ ਜੋਤ ਚ ਰਲਣਾ ਹੈ। ਆਖਰੀ ਔਰ ਪਹਿਲਾ ਮੌਕਾ ਹੈ ਜੀਵਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਸਾਰੇ ਸੰਸਾਰ ਤੇ ਲਾਗੂ ਹੋ ਸਕਦਾ ਹੈ, ਪਰ ਘਰ 'ਚ ਹੀ ਕਲੇਸ਼ ਹੋ ਗਿਆ। ਇਹ ਪਹਿਲੇ ਦਿਨੋਂ ਹੀ ਚੱਲ ਰਿਹਾ ਹੈ। ਸੋ ਦੋ ਦੋ ਚੀਜ਼ਾਂ ਬਣਾਈਆਂ ਹਨ। ਜਿਹੜਾ ਦੁੱਖ ਹੈ ਨਾ, ਇਹ ਸਾਡਾ ਮਿੱਤਰ ਹੈ। ਸੋ ਇਹ ਗੈਸ ਪਹਿਲੀ ਦੱਸ ਦਿੰਦਾ ਹੈ ਨਾ ਵੀ ਮੈਂ ਖਤਮ ਹੋਣ ਵਾਲਾ ਹਾਂ। ਸੋ ਜਿੱਥੇ ਬੱਦਲਵਾਈ ਹੈ, ਮੀਂਹ ਹਨੇਰੀ ਆਏਗੀ, ਸਭ ਕੁਛ ਆਏਗਾ। ਜਿੱਥੇ ਬੱਚੀ ਨੇ ਜਨਮ ਲਿਆ, ਬੱਚਾ ਵੀ ਲੈ ਸਕਦਾ ਹੈ। ਇਹ XY ਦਾ ਖੇਲ ਹੈ। 23 ਸ਼ਕਤੀਆਂ ਮਾਤਾ ਤੋਂ, 23 ਪਿਤਾ ਤੋਂ, ਰਕਤ ਬਿੰਦ ਦਾ ਖੇਲ ਹੈ। ਬਾਹਰੋਂ ਘਰ ਨੂੰ ਆਉਣਾ ਹੈ, ਦੂਰੋਂ ਆਏ ਹਾਂ, ਖੇਤਾਂ 'ਚੋਂ ਆਏ ਸੀ, ਖੇਤਾਂ 'ਚ ਹੀ ਚਲਿਆ ਜਾਣਾ ਹੈ। ਇਹ ਸਮੁੰਦਰ 'ਚੋਂ ਹੀ ਜਲ ਆਉਂਦਾ ਹੈ ਭਾਫ ਬਣ ਕੇ, ਇਹ ਫਿਰ ਪਹਾੜਾਂ ਨਾਲ ਟਕਰਾਉਂਦਾ ਹੈ, ਬਾਰਿਸ਼ ਹੁੰਦੀ ਹੈ, ਫੇਰ ਸਮੁੰਦਰ 'ਚ ਚਲਾ ਜਾਂਦਾ ਹੈ। ਇਹ ਗੋਲ ਕਧਾਰੇ 'ਚ ਸਿਸਟਮ ਚੱਲ ਰਿਹਾ ਹੈ। ਇਹ ਦਾਦਾ ਨਾਨਾ ਜਾ ਰਿਹਾ ਹੈ, ਦੋਹਤਰਾ ਪੋਤਰਾ ਆ ਰਿਹਾ ਹੈ। ਐਸਾ ਖੇਲ ਹੈ ਕੁਦਰਤ ਦਾ, ਕੁਦਰਤ ਦੇ ਨਜ਼ਾਰੇ। ਸੋ ਇਹ ਪਾਣੀ ਵੀ ਜੀਵ ਹੈ, ਮਰੀ ਚੀਜ਼ ਨਹੀਂ। ਧਰਤੀ ਵੀ ਜੀਵ ਹੈ, ਇਹ ਵੀ ਮਰੀ ਹੋਈ ਚੀਜ਼ ਨਹੀਂ। ਇਹ ਲੱਕੜ 'ਚ ਵੀ ਅੱਗ ਛੁਪੀ ਹੈ, ਇਹ ਵੀ ਜੀਵ ਹੈ। 84, 85, 86 ਲੱਖ ਜੂਨ ਬਣਾ ਕੇ ਵਿੱਚ ਆਪ ਬੈਠਾ ਹੈ। ਜੋ ਗੁਰੂ ਦਾ ਹੈ, ਸੋ ਮਾਫ ਕਰਨਾ, ਗੁਰੂ ਦੀ ਕਿਹੜਾ ਘਰ ਫੈਕਟਰੀ ਲੱਗੀ ਹੈ, ਸਭ ਪਰਮੇਸ਼ਰ ਤੋਂ ਹੀ ਆ ਰਿਹਾ ਪਿੱਛੇ। ਉਹਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ ਬੂਝ ਅਕਲ ਨਾਲ ਤਿਆਰ ਕਰਨਾ ਹੈ। ਸੋ ਪਿੱਲੀ ਇੱਟ ਜਿੱਥੇ ਵੀ ਲੱਗੇਗੀ, ਉਹ ਪਿੱਲੀ ਰਹੇਗੀ। ਸੋ ਹੌਲੀ ਹੌਲੀ ਤਾਂ ਹੀ ਬੱਚੇ ਸਾਡੇ ਆਖੇ ਨਹੀਂ ਲੱਗਦੇ। ਅਸੀਂ ਪੁਰਾਣੀ ਸੋਚ ਵਾਲੇ ਹਾਂ, ਨਾ ਸਾਨੂੰ ਜੀਣਾ ਆਇਆ, ਨਾ ਸਾਡੇ ਦਾਦੇ ਪੜਦਾਦੇ ਪਿਤਾ, ਉਹਨਾਂ ਦਾ ਤੇ ਅਸੀਂ ਦੇਣਾ ਨਹੀਂ ਦੇ ਸਕਦੇ। ਜੋ ਉਹਨਾਂ ਦੇ ਚਿਹਰੇ ਤੇ ਖੁਸ਼ੀ ਸੀ ਨਾ, ਅਨਾਜ ਦੀ ਵੀ ਕਮੀ ਸੀ, ਮਾਇਆ ਦੀ ਵੀ ਕਮੀ ਸੀ, ਸਭ ਕਮੀਆਂ ਸਨ। ਕਿੰਨਾ ਕਿੰਨਾ ਪਰਿਵਾਰ ਵੱਡਾ ਹੁੰਦਾ ਸੀ। ਜੋ ਉਹਨਾਂ ਦੇ ਚਿਹਰੇ ਤੇ ਖੁਸ਼ੀ ਸੀ, ਸਾਡੇ ਚਿਹਰਿਆਂ ਤੇ ਨਹੀਂ। ਅੱਜ ਖੱਟੇ ਡੱਡੂ ਵਰਗੇ ਆ। ਚਿੰਤਾ, ਚਿੰਤਾ ਚਿਖਾ ਬਰਾਬਰ ਹੈ। ਚਿੰਤਨ ਕਰਨਾ ਹੈ, ਇਹਦੇ ਤੋਂ ਹੀ ਰੋਗ ਉਤਪੰਨ ਹੋਣਗੇ। ਸੋ ਜਦੋਂ ਸੌਣੇ ਨਹੀਂ, 7 ਤੋਂ 9 ਘੰਟੇ ਨੀਂਦ ਜ਼ਰੂਰੀ ਹੈ। ਬੱਚੇ ਨੂੰ ਦੁੱਗਣੀ ਨੀਂਦ ਜ਼ਰੂਰੀ ਹੈ। 1 ਇੰਚ ਦਾ 1 ਕਿਲੋ ਵਜ਼ਨ ਚਾਹੀਦਾ ਹੈ। 12 5 60, ਜੇ ਤੂੰ 5 ਫੁੱਟ ਦਾ ਹੈ, 12 5 60 ਕਿਲੋ ਵਜ਼ਨ ਤੇਰਾ ਚਾਹੀਦਾ ਹੈ। ਪਰਮੇਸ਼ਰ ਨੇ ਆਜ਼ਾਦੀ ਦਾ ਗੁਣ ਬਣਾ ਕੇ ਵਿੱਚ ਆਪ ਬੈਠਾ ਹੈ। ਸਾਰਿਆਂ ਨੂੰ ਆਜ਼ਾਦੀ ਹੈ, ਕੱਪੜੇ ਘੱਟ ਪਾਓ, ਵੱਧ ਪਾਓ, ਉੱਚੇ ਪਾਓ, ਲੰਮੇ ਪਾਓ। ਇਹ ਆ ਜੇ ਨਰ ਮਾਦੇ ਦੀ ਪਛਾਣ ਕਰਕੇ ਜੇ ਲੋੜ ਸੀ ਤਾਂ ਹੀ ਦਾੜ੍ਹੀ ਲਾਤੀ। ਜਿਹਨੂੰ ਨਹੀਂ ਵਾਲ ਹੁੰਦੇ, ਉਹ ਲੱਖਾਂ ਰੁਪਏ ਲਾ ਕੇ ਆਪਣੇ ਵਾਲ ਲਿਆਉਂਦਾ ਹੈ। ਸੋ ਅਸੀਂ ਬੇਕਦਰੇ ਹਾਂ ਕਈ। ਇਹ ਸਾਡਾ ਸਰੀਰ ਚਾਰਜ ਕਰਦੇ ਹਨ। ਅੱਜ 10-10 ਹਜ਼ਾਰ ਨੂੰ ਕਿਲੋ ਵਾਲ ਹਨ, ਕੀਮਤ ਹੈ ਇਹਨਾਂ ਦਾ, ਚੀਜ਼ਾਂ ਬਣਦੀਆਂ ਹਨ। ਕਹਿੰਦੇ ਬੰਦੇ ਦਾ, ਆਂਦੇ ਪਸ਼ੂਆਂ ਦੇ ਹੱਡ ਵਿਕਦੇ, ਆਂਦੇ ਬੰਦੇ ਦਾ ਕੰਮ ਨਹੀਂ ਆਉਂਦਾ ਮਾਸ, ਸਰੀਰ ਨਹੀਂ। ਇਹ ਪੁਰਾਣੇ ਠੀਕ ਹੈ, ਜਿੰਨੀ ਜਿੰਨੀ ਬੁੱਧ ਓਨਾ ਓਨਾ ਗਿਆਨ। ਪਹਿਲੋਂ ਅਨਪੜ੍ਹਤਾ ਸੀ, ਅੱਜ ਗਿਆਨ ਦੀ ਆਂਧੀ ਆ ਗਈ, ਬਿਨ ਪਾਣੀ ਤੋਂ ਡੁੱਬ ਗਏ। ਸੋ ਬਾਹਰ ਨੂੰ ਵੱਡਾ ਕਰ ਲਿਆ, ਕਾਰਾਂ ਹੋ ਗਈਆਂ, ਘਰ ਹੋ ਗਏ ਬੰਗਲੇ ਵਰਗੇ, ਸਕੂਟਰ, ਮੋਟਰਸਾਈਕਲ, ਤਰੱਕੀਆਂ ਕਰ ਲਈਆਂ, ਅੰਦਰੋਂ ਅੰਦਰੋਂ ਖਾਲੀ।
ਸੋ ਅੰਦਰ ਨੂੰ ਵੱਡਾ ਕਰਨਾ ਸੀ। ਠੀਕ ਹੈ, ਸਰੀਰ ਨੂੰ ਦੁੱਖ ਚੱਲੇਗਾ। ਆਹ ਉੱਪਰ ਖੋਪਰੀ ਹੈ, ਸਿਰ ਦੇ ਉੱਪਰ ਜਿੱਥੇ ਜੂੜਾ ਹੈ, ਇਹ ਡਰਾਈਵਰ ਹੈ ਸਰੀਰ ਦਾ। ਜੇ ਅਰਬਾਂ ਖਰਬਾਂ ਦਾ ਜਹਾਜ਼ ਹੈ, ਵਿੱਚ ਪਾਇਲਟ ਨਹੀਂ, ਨਹੀਂ ਚੱਲਣਾ। ਸਾਡਾ ਡਰਾਈਵਰ ਹੈ ਸਾਡੀ ਸੋਚ, ਸਕਾਰਾਤਮਕ ਸੋਚ, ਪੋਜ਼ੀਟਿਵ ਸੋਚ। ਦੋ ਤਰ੍ਹਾਂ ਦੀ ਸੋਚ ਹੈ ਨਾ। ਜੇ ਅਸੀਂ ਚੋਰ ਹਾਂ, ਦੂਸਰੇ ਨੂੰ ਚੋਰ ਦੀ ਦ੍ਰਿਸ਼ਟੀ ਨਾਲ ਵੇਖਾਂਗੇ। ਸੋ ਜੋ ਅਸੀਂ ਹਾਂ, ਦੂਸਰੇ ਨੂੰ ਉੱਦਾਂ ਹੀ ਵੇਖਾਂਗੇ। ਸੋ ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ, ਆਪਣੀ ਡੋਰ ਆਪਣੇ ਹੱਥ ਰੱਖਣੀ ਹੈ। ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਪਤੀ ਹੈ, ਖਸਮ ਹੈ, ਉਹ ਸੱਚ ਰੂਪ ਹੈ, ਸੱਚ ਹੀ ਸਭਨਾਂ ਦਾ ਖਸਮ ਹੈ। ਸੋ ਸਾਡੀ ਬਣਦੀ ਨਹੀਂ, ਅਸੀਂ ਇੱਕ ਕਮਰੇ 'ਚ ਹੀ ਹਾਂ, ਇਸਤਰੀ ਦੀ ਤੇ ਪਤੀ ਨਾਲ ਬਣਦੀ ਨਹੀਂ। ਬਣੇ ਕਿਵੇਂ? ਫਰਕ ਹੀ ਬਹੁਤ ਦੂਰੀਆਂ ਦਾ ਹੈ। ਸਾਡੀ ਸੋਚ ਨੈਗੇਟਿਵ ਹੈ, ਢਹਿੰਦੀ ਕਲਾ ਵਾਲੀ ਹੈ। ਹਰੇਕ ਦੀ ਜੇਬ ਵੱਲ ਵੇਖਦੇ ਹਾਂ, ਦੂਸਰੇ ਦਾ ਖੋਹਣ ਨੂੰ ਫਿਰਦੇ ਹਾਂ। ਜਿਹੜਾ ਸਾਡੇ ਤੋਂ ਛੋਟਾ ਹੈ, ਉਹਨੂੰ ਗੁਲਾਮ ਬਣਾ ਕੇ ਰੱਖਦੇ ਹਾਂ। ਜਿਹੜਾ ਵੱਡਾ ਹੈ, ਉਹਦੇ ਅੱਗੇ ਹੱਥ ਜੋੜਦੇ ਹਾਂ, ਨਾ ਜੀ, ਮੈਂ ਜੀ, ਮੈਂ ਗਰੀਬ ਜੀ, ਮੈਂ ਮਸਕੀਨ ਜੀ। ਨਹੀਂ, ਛੋਟੇ ਤੇ ਅਸੀਂ ਹੁਕਮ ਕਰਦੇ ਹਾਂ, ਵੱਡੇ ਦਾ ਹੁਕਮ ਅਸੀਂ ਮੰਨਦੇ ਹਾਂ। ਨਹੀਂ, ਸਮਤਲ ਰਹਿਣਾ ਸੀ। ਜਿਵੇਂ ਕੰਪਿਊਟਰ ਕਰਾਹ ਵੱਜਦਾ ਹੈ, ਬਰਾਬਰ ਦੁੱਖ ਸੁੱਖ 'ਚ ਦੋ ਪੈਸੇ ਘੱਟ ਨੇ, ਵਾਧੇ, ਦੁੱਖ ਹੈ, ਸੁੱਖ ਹੈ, ਬਰਾਬਰ। ਸਾਰਾ ਖੇਲ ਮਨ ਦਾ ਹੈ। ਇਉਂ ਕਹੈ ਨਾਨਕ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੀ ਤਾਕਤ ਬੰਦਾ ਆਈ ਤੇ ਆਜੇ, ਬਹੁਤ ਕੁਛ ਕਰ ਸਕਦਾ ਹੈ। ਅੱਜ ਪਹਾੜਾਂ ਤੇ ਦੇਖੋ, ਰਸਤੇ ਬਣਾਤੇ, ਸੁਰੰਗਾਂ ਬਣਾਤੀਆਂ, ਇਹ ਜੰਗਲਾਂ 'ਚ ਮੰਗਲ ਲਾਤੇ, ਸਮੁੰਦਰਾਂ ਦੇ ਉੱਪਰੋਂ ਦੀ ਸੜਕਾਂ ਬਣਾਤੀਆਂ, ਸਭ ਕੁਛ ਕਰ ਰਿਹਾ ਸੀ। ਠੀਕ ਹੈ, ਵਿਗਿਆਨ ਸਾਇੰਸ ਨੇ ਸਾਨੂੰ ਬਾਹਰੋਂ ਸੁੱਖ ਦਿੱਤਾ, ਆਨੰਦ ਲੈਣਾ ਹੈ, ਪਰ ਪੂਰਨ ਆਨੰਦ, ਪੂਰਨ ਆਨੰਦ ਤੇ ਕਿਸੇ ਦੱਸੇ ਨਹੀਂ ਕੰਜਰ ਨੇ। ਪੂਰਨ ਆਨੰਦ ਅੰਦਰੋਂ ਮਿਲਣਾ ਸੀ, ਜੋ ਗੁਰੂ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਸਿੱਖਿਆ ਜਾਣਾ। ਸੋ ਉਸਤਾਦ ਦੀ ਲੋੜ ਹੈ।
ਕੋਈ ਵੀ ਕੰਮ ਸਿੱਖਣਾ ਹੈ, ਉਸਤਾਦ ਦੀ ਲੋੜ ਹੈ। ਇਹ ਮਾਇਆ ਦਾ ਝਗੜਾ ਹੋ ਗਿਆ, ਗਰੀਬੀ ਸੀ, ਪਿਆਰ ਸੀ। ਮਾਇਆ ਆ ਗਈ, ਡਾਂਗਾਂ ਕੱਢ ਲਈਆਂ, ਸ੍ਰੀ ਸਾਹਿਬ ਕੱਢ ਲਏ, ਬੰਦੂਕਾਂ ਕੱਢ ਲਈਆਂ। ਸੋ ਫਿਰ ਨਹੀਂ ਦੇਖਿਆ ਅੱਗੇ ਕੌਣ ਹੈ। ਆਪਣੀ ਪੂਰਤੀ ਲਈ ਇਸਤਰੀ ਆਂਦੇ ਆਪਣਾ ਰੂਪ ਦੇਖ ਦੇਖ ਕੇ ਮਾਣ ਕਰਦੀ ਹੈ। ਜੇ ਅਸੀਂ ਇਸਤਰੀ ਵੱਲ ਡਿੱਗ ਪਏ, ਫਿਰ ਇਸਤਰੀ ਤੋਂ ਥੱਲੇ ਡਿੱਗ ਪਏ ਨਾ, ਮਰਦ ਤੇ ਨਹੀਂ ਨਾ ਰਹੇ। ਠੀਕ ਹੈ, ਆਪੋ ਆਪਣੀ ਜਗ੍ਹਾ ਸਭ ਠੀਕ ਹੈ। ਅਮੀਰੀ ਗਰੀਬੀ ਉਹਦਾ ਖੇਲ ਹੈ। ਸੋ ਸਰਦਾਰ ਬਨਨਾ ਪਏਗਾ, ਪੰਡਤ ਬਨਨਾ ਪਏਗਾ, ਮੀਆਂ ਬਨਨਾ ਪਏਗਾ, ਫਿਰ ਤੂੰ ਜ਼ਿੰਦਗੀ 'ਚ ਪਰੇਸ਼ਾਨ ਨਾ ਹੋਏਗਾ ਜੀ। ਪੰਡਤ ਕੌਣ ਹੈ? ਜੋ ਪੰਡਾ ਬੁੱਧੀ ਰੱਖਦਾ। ਇੱਕ ਪੈਸਾ ਹੋਏ, 999 ਪੈਸੇ ਆ ਕੰਪਿਊਟਰ ਉੱਪਰ ਖੁੱਲ੍ਹੇ। ਇੱਥੇ ਹੈ ਇੱਕ ਨਿੱਕਾ ਜਿਹਾ ਪੁਰਜਾ ਬਦਾਮ ਜਿੱਡਾ, ਇਹਦਾ ਫੈਸਲਾ ਚੱਲਦਾ ਹੈ। ਇੱਥੇ ਆਹ ਕੈਲਕੂਲੇਸ਼ਨ ਕਰਦਾ ਹੈ। ਇਹ ਅਖਰੋਟ ਵਰਗਾ ਹੈ, ਇਹ ਹਿਸਾਬ ਕਿਤਾਬ ਲਾਉਂਦਾ ਹੈ, ਬਾਹਰੋਂ ਕੀ ਹੋ ਰਿਹਾ ਹੈ, ਬਾਹਰੋਂ ਸੁਗੰਧ ਕੀ ਆ ਰਹੀ ਹੈ, ਖੁਸ਼ਬੂ ਕੀ ਆ ਰਹੀ ਹੈ, ਬਦਬੂ ਕੀ ਆ ਰਹੀ ਹੈ। ਇਹ ਇਹਦਾ ਆਗਾਜ਼ ਕਰਦਾ ਹੈ, ਸਾਨੂੰ ਚੌਕਸ ਕਰਦਾ ਹੈ। ਬਾਹਰੋਂ ਕੁੱਤਾ ਭੌਂਕ ਕੇ ਪਏ, ਠੀਕ ਹੈ ਨਾ, ਜੇ ਚੁੱਪਚਾਪ ਆ ਨਵੇਂ ਜਿਹੇ ਜੋ ਕੂਕਰ ਹਨ, ਇਹ ਤਾਂ ਬੁਰਕੀ ਭਰ ਕੇ ਲੈ ਜਾਂਦੇ ਹਨ। ਬਾਹਰੋਂ ਚੌਕਸ ਕਰਦਾ ਹੈ ਇਹ। ਇਹ ਆ ਜੋ ਮੋਬਾਈਲ ਹੈ, ਇਹਦੇ ਖੋਪਰੀ ਦੇ ਹਿਸਾਬ ਨਾਲ ਬਣਿਆ ਹੈ। ਸਾਰੇ ਸੰਸਾਰ 'ਚ ਕੀ ਹੋ ਰਿਹਾ ਦੱਸ ਰਿਹਾ ਨਾ। ਜਦੋਂ ਜੋ ਪਿੰਡੇ ਹੈ, ਜੋ ਬ੍ਰਹਮੰਡ 'ਚ ਹੈ, ਉਹ ਪਿੰਡੇ 'ਚ ਹੈ, ਇਸ ਸਰੀਰ 'ਚ ਹੈ, ਪਰ ਖੋਜਣ ਦੀ ਲੋੜ ਹੈ। ਖੋਜ ਹਰ ਰੋਜ਼, ਫਿਰ ਪਰੇਸ਼ਾਨ ਨਾ ਹੋਏਗਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋ ਸਕਦਾ ਹੈ, ਪਰ ਕੋਈ ਦੱਸੇ ਕੌਣ ਹੈ? ਸਾਨੂੰ ਲੇਖਾ ਦੇਣਾ ਪੈਣਾ, ਆਨਲਾਈਨ ਹੈ ਅੱਜ, ਕੋਈ ਵੀ ਗਲਤੀ ਮਾਫ ਨਹੀਂ ਹੋਣੀ। ਠੀਕ ਹੈ, ਤੂੰ ਆਪਣੇ ਬੰਗਲੇ ਗਾੜੀਆਂ ਵਾਸਤੇ ਝੂਠ ਬੋਲ ਕੇ, ਆ ਧਰਮੀ ਬਣ ਕੇ, ਐੜੇ ਧਰਮੀ ਵਾਲੇ ਬਣ ਕੇ ਤੂੰ ਲੁੱਟ ਰਿਹਾ ਹੈ, ਇਹ ਲੇਖਾ ਸਾਰਾ ਦੇਣਾ ਪੈਣਾ ਹੈ। ਆਨਲਾਈਨ ਹੈ ਅੱਜ। ਠੀਕ ਹੈ, ਅਣਜਾਣਪੁਣੇ ਦੀ ਗਲਤੀ ਮਾਫ ਹੋ ਸਕਦੀ ਹੈ। ਜਾਣ ਬੁੱਝ ਕੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਆਪਣੀ ਗਲਤੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰਬਖਸ਼ ਬਖਸ਼ਣ ਵਾਲਾ, ਬਖਸ਼ ਲੈਣਾ ਜੀ। ਬਾਬਾ ਜੀ ਸਾਡੇ ਗੁਰੂ ਘਰ ਗੜ੍ਹੀ ਸਾਹਿਬ ਜੋ ਨੇੜੇ ਸਮਾਣਾ ਮੰਡੀ ਹੈ, ਇੱਥੋਂ ਦੇ ਜਥੇਦਾਰ ਜੋ 4 ਦਿਨਾਂ ਲਈ ਜੋ 3/12/2024 ਨੂੰ ਦੁੱਖ ਆਇਆ ਸੀ, ਸੋ ਗੁਰੂ ਘਰ ਪਹੁੰਚੇ ਹੋਏ ਹਨ 4 ਦਿਨਾਂ ਲਈ। ਜਿਨ੍ਹਾਂ ਵੀ ਦਰਸ਼ਨ ਕਰਨੇ ਹਨ, ਦੂਰੋਂ ਦਰਸ਼ਨ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।